ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਦਬੜੀਖਾਨਾ। ਦੋਸਤੋ, ਸਾਡੀ ਕਿਸਾਨ ਭਰਾਵਾਂ ਦੀ ਇੱਕ ਖਾਸੀਅਤ ਹੈ ਕਿ ਜਦੋਂ ਵੀ ਕੋਈ ਨਵੀਂ ਮਸ਼ੀਨ ਆਉਂਦੀ ਹੈ ਤਾਂ ਅਸੀਂ ਹੱਥ ਧੋ ਕੇ ਉਹਦੇ ਮਗਰ ਪੈ ਜਾਂਦੇ ਹਾਂ। ਪਹਿਲਾਂ ਕਦੇ ਹੈਪੀ ਸੀਡਰ ਆ ਗਿਆ, ਫਿਰ ਕੋਈ ਸੀ ਐਮ ਐਸ ਮਸ਼ੀਨ ਆ ਗਈ ਕਣਕ ਬਿਜਾਈ ਨੂੰ ਲੈ ਕੇ, ਤੇ ਫਿਰ ਪਿਛਲੇ ਸਾਲ ਆ ਗਿਆ ਸੁਪਰ ਸੀਡਰ।
ਹਾਂਜੀ
ਬਹੁਤ ਹੀ ਜ਼ਿਆਦਾ ਮਹਿੰਗੀਆਂ ਮਸ਼ੀਨਾਂ, ਕਿਸਾਨਾਂ ਦੀ ਜੇਬ ਤੇ ਸਿੱਧਾ ਸਿੱਧਾ ਡਾਕਾ ਇੱਕ ਤਰ੍ਹਾਂ ਨਾਲ ਕਿਹਾ ਜਾਵੇ ਤਾਂ ਇਹਨਾਂ ਮਸ਼ੀਨਾਂ ਵਾਲੇ ਮਾਰਦੇ ਆ।
ਹਾਂਜੀ,
ਸਾਡੀ ਇਸ ਮਾਨਸਿਕਤਾ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਕਿ ਅਸੀਂ ਮਸ਼ੀਨਾਂ ਨੂੰ ਆਏ ਪੈਂਦੇ ਆ ਜਿਵੇਂ ਭੇਡ, ਅਗਲਾ ਸ਼ਬਦ ਮੈਂ ਨਹੀਂ ਵਰਤਾਂਗਾ, ਪਰ ਇਹ ਜਿਹੜੀ ਮਾਨਸਿਕਤਾ ਇਹਦਾ ਸਾਡਾ ਨਜਾਇਜ਼ ਫਾਇਦਾ ਤਾਂ ਚੱਕਿਆ ਹੀ ਜਾਂਦਾ। ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਘਰ ਦੇ ਵਿੱਚ ਹੀ ਮੌਜੂਦ ਇੱਕ ਮਸ਼ੀਨ ਜੇ ਮੌਜੂਦ ਹੈ, ਉਹਦੇ ਉੱਤੇ ਵੀਹ ਹਜ਼ਾਰ ਰੁਪਇਆ ਖਰਚ ਕੇ ਤੁਸੀਂ
ਬਿਲਕੁਲ ਜੀ,
ਬਿਲਕੁਲ।
ਆਪਣਾ ਦੇਸੀ ਤੇ ਜਟਕਾ ਸੁਪਰ ਸੀਡਰ
ਸਭ ਦਾ
ਬਿਲਕੁਲ ਜੀ,
ਕੰਪਨੀ ਦੇ ਸੁਪਰ ਸੀਡਰ ਨਾਲੋਂ ਵਧੀਆ ਬਣਾ ਸਕਦੇ ਹੋ, ਤਾਂ ਤੁਹਾਨੂੰ ਕਿਵੇਂ ਲੱਗੇਗਾ?
ਹਾਂਜੀ
ਜ਼ਾਹਰ ਹੈ ਕਿ ਵਧੀਆ ਲੱਗੇਗਾ। ਸੋ ਜੇਕਰ ਤੁਸੀਂ ਇਹ ਸਾਡੀ ਮਸ਼ੀਨ ਕੀ ਹੈ ਉਹਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਹੋਰ ਕਿਸਾਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਉਹਨਾਂ ਦਾ ਵੀ ਫਾਇਦਾ ਹੋਵੇ। ਦੋ ਲੱਖ ਤੀਹ ਹਜ਼ਾਰ ਦੀ ਢੂਈ ਕਟਾਉਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੈਗਾ, ਪਰ ਜਦੋਂ ਕੋਈ ਰਾਹ ਨਹੀਂ ਹੁੰਦਾ ਕਟਾਉਣੀ ਪੈ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਤੁਹਾਡੇ 'ਚ ਸਬਰ ਸੰਤੋਖ ਨਹੀਂ ਹੈਗਾ ਤਾਂ ਚੈਨਲ ਨੂੰ ਅਨਸਬਸਕ੍ਰਾਈਬ ਕਰ ਦਿਓ। ਸੋ ਮੇਰੇ ਨਾਲ ਮੌਜੂਦ ਨੇ ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ, ਨੇੜੇ ਜਗਰਾਉਂ ਦੇ ਦੋ ਕਿਸਾਨ ਭਰਾ ਸਰਦਾਰ ਭੁਪਿੰਦਰ ਸਿੰਘ ਤੇ ਸਰਦਾਰ ਸੁਖਦੇਵ ਸਿੰਘ। ਇਹਨਾਂ ਕਿਸਾਨ ਭਰਾਵਾਂ ਨੇ ਆਪਣੇ ਘਰ ਦੇ ਵਿੱਚ ਹੀ ਮੌਜੂਦ ਇੱਕ ਮਸ਼ੀਨ ਦੇ ਵਿੱਚ ਥੋੜੀਆਂ ਜਿਹੀਆਂ ਸੋਧਾਂ ਕਰਕੇ ਉਹਨੂੰ ਸੁਪਰ ਸੀਡਰ ਤੋਂ ਵੀ ਅਗਲੀ ਤੇ ਵਧੇਰੇ ਕਾਮਯਾਬ ਮਸ਼ੀਨ 'ਚ ਬਦਲ ਦਿੱਤਾ। ਸੋ ਆਪਾਂ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਨੇ ਕੀ ਕੀਤਾ ਤੇ ਉਹਦਾ ਇਹਨਾਂ ਨੂੰ ਕੀ ਲਾਹਾ ਮਿਲਿਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਮਸ਼ੀਨ ਤੁਸੀਂ ਤਿਆਰ ਕੀਤੀ ਹੈ ਉਹ ਕਾਮਯਾਬ ਆ ਜਾਂ ਉਹਦੇ 'ਚ ਕੋਈ ਉੱਨੀ ਇੱਕੀ ਦਾ ਹੈ ਕੋਈ ਕਸਰ?
ਹਾਂਜੀ, ਨਹੀਂ ਜੀ, ਬਹੁਤ ਕਾਮਯਾਬ ਆ, ਸੁਪਰ ਸੀਡਰ ਤੋਂ ਵੀ ਜ਼ਿਆਦਾ ਕਾਮਯਾਬ ਆ।
ਪੂਰੀ ਕਾਮਯਾਬ, ਇੱਕ ਨੰਬਰ।
ਤਾਂ ਇਸ ਮਸ਼ੀਨ ਦੇ ਨਾਲ ਤੁਸੀਂ ਆਪਣੇ ਪਿੰਡ 'ਚ ਕਿੰਨੀ ਕੁ ਕਣਕ ਬੀਜ ਚੁੱਕੇ?
ਅਸੀਂ ਤਕਰੀਬਨ ਦੋਨੇ ਭਰਾ ਸੱਤਰ ਏਕੜ ਦੇ ਕਰੀਬ ਬੀਜ
ਠੀਕ ਹੈ। ਸੋ ਦੋਸਤੋ, ਸੱਤਰ ਏਕੜ ਕਣਕ ਇਸ ਪਿੰਡ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਨੇ ਬੀਜ ਰੱਖੀ ਆ। ਤੇ ਇਹ ਜਿਹੜੇ ਸੱਤਰ ਏਕੜ ਆ, ਇਹਨਾਂ ਚੋਂ ਕੋਈ ਇੱਕ ਅੱਧਾ ਕਿੱਲਾ ਤਾਂ ਮਾੜਾ ਹੋਊਗਾ?
ਬਿਲਕੁਲ ਨਹੀਂ ਜੀ, ਬਿਲਕੁਲ।
ਵਧੀਆ, ਪੂਰੀ ਟੌਪ ਦੀ।
ਸੁਪਰ ਸੀਡਰ ਤੋਂ ਥੱਲੇ ਕੋਈ ਤਾਂ ਰਿਹਾ ਹੋਊ?
ਬਿਲਕੁਲ ਨਹੀਂ ਜੀ, ਬਿਲਕੁਲ।
ਬਿਲਕੁਲ ਵੀ ਇੱਕੀ ਆ।
ਸੁਪਰ ਸੀਡਰ ਨਾਲੋਂ ਇੱਕੀ ਹੈ ਜੀ ਇਹ ਕਣਕ।
ਸੁਪਰ ਸੀਡਰ ਦੇਖੋ ਜੀ, ਜਿਹੜਾ ਸੁਪਰ ਸੀਡਰ ਆ ਉਹ ਮੂਹਰੇ ਮਗਰ ਜਿਹੜੀ ਕਣਕ ਡਿੱਗਦੀ ਆ ਉਹਦੇ ਉਹ ਪਰਾਲੀ ਮਗਰ ਪ੍ਰੈਸ ਕਰਕੇ ਜਿਹੜੀ ਪਾਣੀ ਪਰਾਲੀ ਕਣਕ ਡਿੱਗ ਪਈ ਪਰਾਲੀ ਤੇ, ਉਹ ਕਣਕ ਜਰਮੀਨੇਸ਼ਨ ਉਹਦੀ ਬੜੀ ਘੱਟ ਹੋਈ ਆ। ਆਮ ਤੁਸੀਂ ਵੀਡੀਓ ਤੁਹਾਨੂੰ ਦਿਖਾ ਵੀ ਦਿੰਦੇ ਜੀ ਬਾਪੂ ਜੀ, ਤੇ ਉਹਦੀ ਜਰਮੀਨੇਸ਼ਨ ਘੱਟ ਹੁੰਦੀ ਹੈ।
ਜੀ ਜੀ ਜੀ
ਇਹਦੇ ਨਾਲ ਜਿਹੜਾ ਦਾਣਾ ਡਿੱਗਦਾ ਮੂਹਰੇ ਸਾਰਾ ਕਿੱਲਾ ਮਿੱਟੀ ਡਿੱਗਦਾ, ਉਹ ਸਾਰੀ ਜਰਮੀਨੇਸ਼ਨ ਪੂਰੀ ਵਧੀਆ ਹੁੰਦੀ ਹੈ। ਬੀਜ ਵੀ ਘੱਟ ਪਾਉਣਾ ਪੈਂਦਾ ਇਹਦੇ ਨਾਲ।
ਜੀ ਇਹ ਬਾਪੂ ਜੀ ਇਹ ਕਹਿਣਾ ਚਾਹੁੰਦੇ ਆ ਕਿ ਜਿਹੜਾ ਸੁਪਰ ਸੀਡਰ ਆ ਉਹ ਪਹਿਲਾਂ ਉਹ ਕਲਟੀਵੇਸ਼ਨ ਕਰਦਾ
ਕਲਟੀਵੇਸ਼ਨ ਕਰ
ਬਾਅਦ ਚ।
ਤੇ ਮਗਰ ਦਾਣੇ ਸਿੱਟਦਾ, ਠੀਕ ਹੈ, ਬਾਅਦ ਚ ਕਲਟੀਵੇਸ਼ਨ ਕਰਦੀ ਆ, ਤੇ ਉਹਦੇ ਕਰਕੇ ਇਸ ਮਸ਼ੀਨ ਦੇ ਦਾਣੇ ਜਿਹੜੇ ਆ ਮਿੱਟੀ 'ਚ ਚਲੇ ਜਾਂਦੇ ਆ
ਹਾਂਜੀ, ਇਹ ਮਸ਼ੀਨ ਪਹਿਲਾਂ ਦਾਣੇ ਸਿੱਟਦੀ ਹੈ, ਬਾਅਦ ਚ ਕਲਟੀਵੇਸ਼ਨ ਕਰਦੀ, ਮਿੱਟੀ ਚਲੇ ਜਾਂਦੀ,
ਮਿੱਟੀ ਚ ਜਾਂਦੇ ਆ ਪੂਰੇ ਪੂਰੇ ਜਰਮੀ
ਸੁੱਟੇ ਹੋਏ, ਤੇ ਜਰਮੀਨੇਸ਼ਨ ਪੂਰੀ ਹੁੰਦੀ ਆ, ਕੋਈ ਵੀ ਦਾਣਾ ਪਰਾਲੀ ਦੇ ਉੱਤੇ
ਨਹੀਂ
ਨਹੀਂ ਡਿੱਗਦਾ।
ਨਹੀਂ ਰਹਿੰਦਾ। ਤਾਂ ਇਸ ਕਰਕੇ ਉਹ ਜਰਮੀਨੇਸ਼ਨ ਵਾਲਾ ਜਿਹੜਾ ਮਸਲਾ ਅਸੀਂ ਉਹਦੇ 'ਚ ਸੁਪਰ ਸੀਡਰ ਨਾਲੋਂ ਇੱਕੀ ਆ,
ਕੀ ਕੀ
ਇੱਕੀ ਹੈ।
ਠੀਕ ਹੈ। ਉਸ ਤੋਂ ਬਾਅਦ ਸਵਾਲ ਇਹ ਖੜਾ ਹੋ ਜਾਂਦਾ ਕਿ ਇਸ ਮਸ਼ੀਨ ਦੇ ਉੱਤੇ ਤੁਹਾਡਾ ਖਰਚ ਕਿੰਨਾ ਆਇਆ, ਉਹ ਤਾਂ ਆਪਾਂ ਬਾਅਦ ਚ ਪੁੱਛਾਂਗੇ। ਇਸ ਮਸ਼ੀਨ ਨਾਲ ਕਣਕ ਬੀਜਦੇ ਸਮੇਂ ਸੁਪਰ ਸੀਡਰ ਦੇ ਮੁਕਾਬਲੇ
ਹਾਂਜੀ,
ਹਾਂਜੀ
ਟਰੈਕਟਰ ਦਾ ਜ਼ੋਰ ਕਿੰਨਾ ਲੱਗਦਾ ਤੇ ਤੇਲ ਪ੍ਰਤੀ ਏਕੜ ਕਿੰਨਾ ਵੱਧ ਜਾਂ ਘੱਟ ਬਚਦਾ, ਇਹ ਦੱਸੋ।
ਇਹ ਜੀ ਸੁਪਰ ਸੀਡਰ ਨਾਲੋਂ ਇਹ ਦੋ ਲੀਟਰ ਤੇਲ ਘੱਟ ਖਾਂਦਾ, ਮਤਲਬ ਅੱਠ ਲੀਟਰ ਦੇ ਵਿੱਚ ਇਹ ਕਣਕ ਬਿਜਾਈ ਕਰ ਦਿੰਦਾ
ਦੋ ਲੀਟਰ ਤੇਲ ਘੱਟ
ਕਿੱਲਾ ਕਿੱਲਾ
ਕਿੱਲਾ, ਇੱਕ ਕਿੱਲਾ, ਤਾਂ ਇਹਦਾ ਮਤਲਬ ਇੱਥੇ ਵੀ ਅਸੀਂ ਇੱਕ ਹੀ ਆ
ਇੱਕ ਕਿੱਲਾ। ਹਾਂਜੀ
ਇੱਕੀ।
ਹਾਂਜੀ ਹਾਂਜੀ
ਸੁਪਰ ਸੀਡਰ ਨਾਲੋਂ। ਹੁਣ ਅਗਲੀ ਗੱਲ ਜਿਹੜੀ ਹੈਗੀ ਹੈ ਉਹ ਮੈਂ ਸਮਝਣੀ ਚਾਹਾਂਗਾ ਤੁਹਾਡੇ ਤੋਂ।
ਹਾਂਜੀ
ਤੇਲ ਘੱਟ ਖਾਧਾ, ਬੀਜ ਸਾਰਾ ਜੰਮਿਆ, ਉਹ ਕਲੀਅਰ ਹੋ ਗਿਆ। ਹੁਣ ਇਹ ਕੀ ਜਾਦੂ ਦੀ ਛੜੀ ਤੁਹਾਡੇ ਹੱਥ ਲੱਗੀ ਵੀ ਤੁਸੀਂ ਇਸ ਤਰ੍ਹਾਂ ਦੀ ਮਸ਼ੀਨ ਬਣਾਤੀ? ਹੁਣ ਇਸ ਮਸ਼ੀਨ ਨੂੰ ਜਿਹੜੀ ਤੁਹਾਡੇ ਘਰ 'ਚ ਖੜੀ ਸੀ, ਉਹਦਾ ਨਾਮ ਵੀ ਤੁਹਾਨੂੰ ਦੱਸਾਂਗੇ, ਉਸ ਮਸ਼ੀਨ ਨੂੰ ਸੁਪਰ ਸੀਡਰ ਤੋਂ ਵੀ ਜ਼ਿਆਦਾ ਕਾਮਯਾਬ ਮਸ਼ੀਨ 'ਚ ਬਦਲਣ ਤੇ ਤੁਹਾਡਾ ਕੁੱਲ ਖਰਚ ਕਿੰਨਾ ਆਇਆ?
ਸਾਡਾ ਖਰਚ ਜੀ ਤੇ ਮਤਲਬ
ਖਾਸ ਕੋਈ ਖਾਸ ਖਰਚਾ ਨਹੀਂ ਹੈ, ਪੂਰਾ ਫਾਲੀਆਂ ਤਾਂ ਹੀ ਬਦਲੀ
ਇਹਦੇ ਜਿਹੜੇ ਬਲੇਡ ਸੀਗੇ ਜੀ, ਉਹ ਐਲ ਟਾਈਪ ਬਲੇਡ ਪਹਿਲਾਂ ਲੱਗੇ ਹੁੰਦੇ ਆ ਰੋਟਾਵੇਟਰ ਨੂੰ।
ਜੀ ਹੂੰ
ਉਹਦੇ ਆ ਸਮੱਸਿਆਵਾਂ ਇਹ ਆ, ਜਦੋਂ ਆਪਾਂ ਸਾਰੀ ਪਰਾਲੀ ਵਾਲੇ ਖੇਤ ਦੇ ਵਿੱਚ ਇਹਨੂੰ ਚਲਾਉਨੇ ਆ,
ਕਰਦਾ ਖਰਚ
ਜੀ
ਉਹ ਪਰਾਲੀ ਨੂੰ ਲਪੇਟ ਲੈਂਦਾ।
ਜੀ
ਦੂਸਰਾ ਉਹ ਥੱਲੇ ਇੱਕਦਮ ਵੱਜਦਾ ਕਰਕੇ ਉਹ ਬੁੜਕਦਾ, ਵਾਈਬ੍ਰੇਸ਼ਨ ਕਰਦਾ, ਤੇ ਉਹ ਮਿੱਟੀ ਵੀ ਘੱਟ ਪੱਟਦਾ ਤੇ ਪਰਾਲੀ ਜ਼ਿਆਦਾ ਖੇਤ 'ਚ ਪਈ ਦਿੰਦੀ ਆ।
ਜੀ ਜੀ।
ਅਸੀਂ ਉਹ ਬਲੇਡ ਵੈਸੇ ਹੀ ਘਸੇ ਹੋਏ ਸੀ, ਚੇਂਜ ਕਰਨੇ ਸੀ, ਤਾਂ ਅਸੀਂ ਉਹ ਐਲ ਟਾਈਪ ਬਲੇਡਾਂ ਦੀ ਬਜਾਏ ਜੇ ਟਾਈਪ ਬਲੇਡ ਲਾਤੇ, ਜੋ ਥੋੜੇ ਵੱਡੇ ਹੁੰਦੇ ਆ, ਥੋੜੇ ਜਿਹੇ ਕੋਸਟਲੀ ਆ।
ਹੂੰ ਹੂੰ ਜੋ ਜੀ
ਉਹ ਮੇਰਾ ਖਿਆਲ ਸ਼ਾਇਦ ਨੱਬੇ ਰੁਪਏ ਦਾ ਬਲੇਡ ਆ ਤੇ ਇਹ ਇੱਕ ਸੌ ਸੱਠ ਰੁਪਏ ਦਾ ਬਲੇਡ ਆ।
ਜੀ
ਉਸ ਨਾਲ ਇੱਕ ਤਾਂ ਉਹ ਟਰੈਕਟਰ ਵਾਈਬ੍ਰੇਸ਼ਨ ਨਹੀਂ ਕਰਦਾ, ਦੂਸਰਾ ਉਹ ਮਿੱਟੀ ਦੀ ਪਟਾਈ ਥੱਲੇ ਤੱਕ ਕਰਦਾ ਡੂੰਘੀ, ਉਹਦੇ ਨਾਲ ਪਰਾਲੀ ਵਿੱਚ ਮਿਕਸਅਪ ਹੋ ਜਾਂਦੀ ਹੈ ਮਿੱਟੀ ਦੇ ਪਿੱਛੇ, ਸਾਫ਼ ਹੋ ਜਾਂਦਾ ਖੇਤ।
ਜੀ ਡੂੰਘੀ ਕਰਦਾ। ਜੀ ਜੀ
ਤੇ ਤੀਸਰਾ ਉਹ ਜਿਹੜਾ ਵਾਈਬ੍ਰੇਸ਼ਨ ਨਹੀਂ ਕਰਦਾ।
ਵਾਈਬ੍ਰੇਸ਼ਨ ਨਹੀਂ ਕਰਦਾ। ਸੋ ਇਹਨਾਂ ਨੇ ਦੱਸਿਆ ਕਿ ਜਿਹੜੇ ਹੁਣ ਮੈਂ ਤੁਹਾਨੂੰ ਮਸ਼ੀਨ ਦਾ ਨਾਮ ਵੀ ਦੱਸ ਦਿੰਦਾ ਜਿਹੜੀ ਇਹਨਾਂ ਨੇ ਸੁਪਰ ਸੀਡਰ 'ਚ ਬਦਲਤੀ, ਸੁਪਰ ਸੀਡਰ ਤੋਂ ਵੀ ਵਧੀਆ ਮਸ਼ੀਨ ਬਣਾਤੀ, ਰੋਟੋ ਸੀਡ ਡਰਿਲ।
ਵਧੀਆ।
ਜਿਹੜੇ ਰੋਟੋ ਸੀਡਰ ਹੁੰਦੇ ਆ, ਉਸ ਮਸ਼ੀਨ ਦੇ ਜਿਹੜੇ ਬਲੇਡ ਆ ਉਹ ਪਹਿਲਾਂ ਐਲ ਟਾਈਪ
ਹਾਂਜੀ
ਅਲਟਾਈਪ ਸੀ, ਹੁਣ ਜੇ ਟਾਈਪ
ਸੀਗੇ ਰੋਟਾਵੇਟਰ ਵਾਲੇ, ਇਹਨਾਂ ਨੇ ਉਹ ਬਲੇਡ ਐਲ ਟਾਈਪ ਦੀ ਥਾਂ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਜੇ ਟਾਈਪ ਕਰਕੇ ਉਹ ਚੇਂਜ ਕਰਤੇ। ਇੱਕ ਤਾਂ ਇਹ ਚੀਜ਼ ਦਾ ਆਪਾਂ ਨੂੰ ਖਰਚਾ ਆਇਆ, ਉਹ ਵੀ ਖਰਚਾ ਤਾਂ ਆਊਗਾ ਜੇ ਤੁਸੀਂ ਨਵੇਂ ਬਲੇਡ ਲਾ ਰਹੇ ਹੋ, ਨਵੇਂ ਲਾ ਕੇ ਨਵੇਂ ਲਾ ਰਹੇ ਹੋ।
ਹਾਂਜੀ
ਨਵੇਂ ਲਾ
ਹਾਂਜੀ ਹਾਂਜੀ
ਇਹਨਾਂ ਨੇ ਆਪਦੇ ਘਸੇ ਹੋਏ ਬਲੇਡ ਬਦਲਣੇ ਸੀਗੇ, ਤਾਂ ਉਹ ਜਿਹੜੇ ਹੈਗੇ ਆ ਘਸੇ ਹੋਏ ਬਲੇਡ ਬਦਲਤੇ ਇਹਨਾਂ ਨੇ ਜੇ ਟਾਈਪ ਨਾਲ, ਤੇ ਉਹ ਆਏ ਆ ਮੇਰਾ ਖਿਆਲ ਪਚਾਸੀ ਸੌ ਰੁਪਏ ਦੇ।
ਹਾਂਜੀ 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 ਹਾਂਜੀ
ਇਹ ਠੀਕ ਹੈ,
ਚੁਰਾਸੀ ਸੌ
ਸੱਤਰ ਰੁਪਏ ਪਰ ਬਲੇਡ ਥੋੜਾ ਮਹਿੰਗਾ ਹੋ
ਠੀਕ ਹੈ। ਇਹਦੇ ਇਲਾਵਾ ਇੱਕ ਜਿਹੜਾ ਇਹਨਾਂ ਨੇ ਇੱਕ ਜਿਹੜੀ ਸੋਧ ਹੋਰ ਕੀਤੀ, ਰੋਟੋ ਸੀਡਰ ਦੇ ਮਗਰ ਇੱਕ ਰੂਲਾ ਲਾਤਾ ਤਾਂ ਕਿ ਜਿਹੜੀ ਫਾਲਤੂ ਪਰਾਲੀ ਆ ਉਹਨੂੰ ਉਹ ਪ੍ਰੈਸ ਕਰਦਾ ਆਵੇ
ਰੂਲਾ ਲਾ
ਪ੍ਰੈਸ ਕਰ ਦੇਵੇ। ਹਾਂਜੀ
ਪਿੱਛੇ ਤੇ ਖੇਤ ਸੋਹਣਾ ਨਜ਼ਰ ਆਵੇ। ਤਾਂ ਇਹ ਸਰ
ਔਰ ਗੱਲ ਘੱਟ ਥੋੜੀ ਗੱਲ ਜਰਮੀ ਨੂੰ
ਜੇ ਗਿੱਲ ਘੱਟ ਰਹਿੰਦੀ ਆ ਤਾਂ ਪਰਾਲੀ ਨਾਲ ਢਕਿਆ ਹੋਣ ਕਰਕੇ ਉਹ ਗਿੱਲ ਵੀ ਉਹ ਪੂਰੀ ਬਣ ਜਾਂਦੀ ਹੈ।
ਅੱਗੇ ਪੂਰੀ ਬਣ ਜਾਂਦੀ।
ਤਾਂ ਇਹ ਦੋਨਾਂ ਚੀਜ਼ਾਂ ਤੇ ਜਿਹੜਾ ਖਰਚਾ ਕਿੰਨਾ ਆ ਗਿਆ ਤੁਹਾਡਾ?
ਟੋਟਲ ਵੀਹ ਹਜ਼ਾਰ ਰੁਪਈਆ।
ਸੋ ਦੋਸਤੋ, ਰੋਟੋ ਸੀਡਰ ਜੇ ਤੁਹਾਡੇ ਪਿੰਡ ਦੇ ਵਿੱਚ ਮੌਜੂਦ ਆ ਜਾਂ ਤੁਹਾਡੇ ਘਰ 'ਚ ਮੌਜੂਦ ਆ, ਜੇਕਰ ਤੁਸੀਂ ਉਹਦੇ ਉੱਤੇ ਵੀਹ ਹਜ਼ਾਰ ਰੁਪਈਆ ਖਰਚ ਦਿੰਦੇ ਹੋ ਤਾਂ ਤੁਹਾਡਾ ਰੋਟੋ ਸੀਡਰ ਉਦੋਂ ਜਦੋਂ ਆਇਆ ਸੀ ਸਬਸਿਡੀ ਤੇ ਇੱਕ ਲੱਖ ਵੀਹ ਦਾ ਆਇਆ ਸੀ, ਇੱਕ ਲੱਖ ਵੀਹ ਦੀ ਮਸ਼ੀਨ ਤੁਹਾਡੇ ਘਰੇ ਜੇ ਖੜੀ ਹੈ ਤਾਂ ਉਹਦੇ ਉੱਤੇ ਵੀਹ ਹਜ਼ਾਰ ਰੁਪਈਆ ਹੋਰ ਲਾ ਕੇ
ਹਾਂਜੀ, ਇੱਕ ਲੱਖ ਵੀਹ ਹਜ਼ਾਰ।
ਓਕੇ। ਹਾਂਜੀ,
ਤੇ ਤੁਹਾਡਾ ਨਾ ਸੁਪਰ ਸੀਡਰ ਤੋਂ ਵਧੀਆ ਸੁਪਰ ਸੀਡਰ ਜਿਹੜਾ ਹੈਗਾ ਘਰ 'ਚ ਹੀ ਬਣ ਗਿਆ ਇੱਕ ਲੱਖ ਚਾਲੀ ਹਜ਼ਾਰ 'ਚ।
ਚਾਲੀ ਹਜ਼ਾਰ।
ਤੇ ਜੇ ਅਸੀਂ ਇਹ ਕਰ ਲਈਏ ਸਿਰਫ ਵੀਹ ਹਜ਼ਾਰ ਹੋਰ ਆਪਣੇ ਰੋਟੋ ਸੀਡਰ ਤੇ ਖਰਚ ਲਈਏ ਤਾਂ ਸਾਨੂੰ ਦੋ ਲੱਖ ਤੀਹ ਹਜ਼ਾਰ ਜਾਂ ਢਾਈ ਲੱਖ ਦੀ ਢੂਈ ਕਟਾਉਣ ਦੀ ਲੋੜ ਨਹੀਂ ਹੈਗੀ
ਲਾਉਣੀ ਲੋੜ ਨਹੀਂ ਬਜਾਈ ਨਹੀਂ ਬਜਾਈ ਇੱਕ ਨੰਬਰ ਵਧੀਆ ਜੀ। ਕਣਕ ਦੇਖੋ, ਸੁਪਰ ਸੀਡਰ ਦੀ ਦੇਖੋ ਤੇ ਸਾਡੀ ਬਜਾਈ ਦੇਖੋ ਵਧੀਆ।
ਜੀ। ਜੀ ਸੋ ਤੁਸੀਂ ਦੇਖ ਪਾ ਰਹੇ ਹੋਗੇ ਆ ਆ ਜਿਹੜੀ ਕਣਕ ਹੈ ਇਹ ਸੁਪਰ ਸੀਡਰ ਨਾਲ ਬੀਜੀ ਹੋਈ ਆ।
ਨਹੀਂ ਬੀਜ ਘੱਟ।
ਇਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਹੜੀ ਕਣਕ ਪਹਿਲਾਂ ਜੰਮੀ ਹੈ ਤੇ ਕਿਹੜੀ ਪਾਣੀ ਲਾਉਣ ਤੋਂ ਬਾਅਦ ਜੰਮੀ ਹੈ।
ਬਾਅਦ ਜੰਮੀ।
ਤੇ ਆ ਜਿਹੜੀ ਸਾਡੀ ਕਣਕ ਹੈ, ਸਾਡੀ ਮਸ਼ੀਨ ਨਾਲ ਬੀਜੀ ਹੋਈ, ਸੋਧ ਕੀਤੀ ਹੋਈ ਮਸ਼ੀਨ ਨਾਲ ਬੀਜੀ ਹੋਈ, ਜਟਕਾ ਸੁਪਰ ਸੀਡਰ ਜਿਹਨੂੰ ਕਹਿ ਸਕਦੇ ਆ, ਉਹਦੇ ਨਾਲ ਬੀਜੀ ਹੋਈ, ਉਹ ਸਾਰੀ ਇੱਕਸਾਰ ਜੰਮੀ ਹੋਈ ਆ ਤੇ ਉਹਦੇ ਵਿੱਚ ਤੁਸੀਂ ਬੀਜ ਕਿੰਨਾ ਪਾਇਆ ਸੀ?
ਪੰਤਾਲੀ ਕਿਲੋ।
ਪੰਤਾਲੀ ਕਿਲੋ। ਦੋਸਤੋ,
ਚਾਲੀ ਵੀ ਪਾਇਆ ਕੋਈ ਕਿੱਲਿਆਂ, ਚਾਲੀ ਵੀ ਪੂਰੀ ਵਧੀਆ ਖੜੀ ਆ।
ਸਾਡੀ ਜਿਹੜੀ ਕਣਕ ਆ ਚਾਲੀ ਤੋਂ ਪੰਤਾਲੀ ਕਿਲੋ ਬੀਜ ਨਾਲ ਬੀਜੀ ਗਈ ਆ ਤੇ ਦੇਖਣ ਵਾਲਾ ਇਹ ਕਹਿ ਨਹੀਂ ਸਕਦਾ ਕਿ ਇਹ ਪਚਵੰਜਾ ਕਿਲੋ ਤੋਂ ਘੱਟ ਬੀਜ ਆ। ਸਾਰਾ ਬੀਜ ਮਿੱਟੀ ਚ ਆਉਣ ਕਰਕੇ ਲਗਭਗ ਸਾਰੀ
ਪੂਰਾ ਹੀ ਹਰਾ ਗਿਆ, ਸਾਰੀ ਜਰਮੀਨੇਸ਼ਨ।
ਜਰ ਹੋ ਗਈ।
ਜਰਮੀਨੇਸ਼ਨ ਹੋਈ ਆ। ਇੱਕ ਚੀਜ਼ ਇਹਦੇ ਨਾਲ ਜੁੜੀ ਹੋਈ ਉਹ ਵੀ ਤੁਸੀਂ ਸਪਸ਼ਟ ਕਰ ਦਿਓ ਕਿ ਇਸ ਮਸ਼ੀਨ ਨਾਲ ਜੇ ਕਣਕ ਬੀਜਣੀ ਹੈ ਤਾਂ ਝੋਨਾ ਕਿਵੇਂ ਕਿਸ ਮਸ਼ੀਨ ਨਾਲ ਵੱਢਿਆ ਹੋਵੇ?
ਝੋਨਾ ਦੇਖੋ, ਐਸਐਮਐਸ ਲੱਗਾ ਤਾਂ ਵੀ ਪੂਰਾ ਵਧੀਆ ਵਾ, ਜੇ ਐਸਐਮਐਸ ਲੱਗਾ ਨਹੀਂ, ਦੋ ਬੰਦੇ ਲਾ ਕੇ ਚੰਗੀ ਤਰ੍ਹਾਂ ਖਿਲਾਰ ਲਓ ਸੀ।
ਜੀ,
ਮਤਲਬ ਮੈਂ ਪੰਜਾਹ ਏਕੜ ਇਕੱਲੇ ਨਹੀਂ ਬੀਜੀ, ਮਤਲਬ ਉਹ ਚ ਦਸ ਕਿੱਲੇ ਮੈਂ ਬਗੈਰ ਐਸਐਮਐਸ ਤੋਂ
ਬੀਜੀ ਆ ਜੀ, ਪਰਾਲੀ ਆਪ ਹੱਥ ਖਿਲਾਰ ਕੇ
ਮਤਲਬ ਛੱਡ ਲਏ ਸੀਗੇ। ਪਰਾਲੀ ਹੱਥ ਨਾਲ ਖਿਲਾਰ ਕੇ ਦੋ ਬੰਦੇ ਲਾ ਦੇ ਮੂਹਰੇ ਮਗਰ ਬੀਜੀ ਗਏ, ਕੋਈ ਦਿੱਕਤ ਨਹੀਂ ਆਈ, ਪੂਰੀ ਵਧੀਆ ਕਣਕ ਉਹ ਵੀ ਉਹੋ ਜਿਹੀ ਖੜੀ ਆ, ਦੂਜੀ ਵੀ ਐਸਐਮਐਸ ਵਾਲੀ ਉਹੋ ਜਿਹੀ ਖੜੀ
ਐਸਐਮਐਸ ਵਾਲੀ ਤਾਂ ਚਲੋ ਹੈ ਹੀ ਵਧੀਆ।
ਜੀ।
ਹਾਏ ਵਧੀਆ।
ਸੋ ਦੋਸਤੋ, ਚਾਹੇ ਤੁਸੀਂ ਪਰਾਲੀ ਨੂੰ ਸੱਜੇ ਖੱਬੇ ਖਿਲਾਰ ਕੇ ਇਸ ਮਸ਼ੀਨ ਨਾਲ ਕਣਕ ਬੀਜ ਲਓ, ਚਾਹੇ ਐਸਐਮਐਸ ਵਾਲੀ ਮਸ਼ੀਨ ਨਾਲ ਵਢਾ ਕੇ ਸਾਡੀ ਜਿਹੜੀ ਸੋਧੀ ਹੋਈ ਮਸ਼ੀਨ ਆ ਉਹਦੇ ਨਾਲ ਕਣਕ ਬੀਜ ਲਓ, ਤੁਹਾਨੂੰ ਕਿਸੇ ਵੀ ਤਰ੍ਹਾਂ ਸੁਪਰ ਸੀਡਰ ਵਾਲੀ ਕਣਕ ਤੋਂ ਜਿਹੜਾ ਹੈਗਾ ਸਾਡੀ ਕਣਕ ਦੇ ਵਿੱਚ ਕੋਈ ਤੁਹਾਨੂੰ ਕਮਜ਼ੋਰੀ ਨਜ਼ਰ ਨਹੀਂ ਆਊਗੀ।
ਵੀ
ਉਹਦੇ ਤੋਂ ਸਾਡੀ ਕਣਕ ਹਰ ਪੱਖੋਂ ਇੱਕ ਹੀ ਨਜ਼ਰ ਆਈ ਹੈ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਿਆ ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਕੇ ਤਸੱਲੀ ਨਹੀਂ ਹੁੰਦੀ ਤਾਂ ਤੁਸੀਂ ਸਾਡੇ ਪਿੰਡ ਸ਼ੇਰਪੁਰ ਕਲਾਂ ਆ ਕੇ ਸੱਤਰ ਦੇ ਸੱਤਰ ਕਿੱਲੇ ਕਣਕ ਕੱਲਾ ਕੱਲਾ ਕਿੱਲਾ ਦੇਖ ਲਓ।
ਛੇ
ਤੇ ਉਹਦੇ ਲਈ ਸਾਡਾ ਸੰਪਰਕ ਨੰਬਰ ਤੁਸੀਂ ਨੋਟ ਕਰ ਲਓ। ਭਾਜੀ ਬੋਲ ਦਿਓ ਆਪਣਾ ਨੰਬਰ।
ਅਠਾਨਵੇਂ ਪੰਜ ਸੌ ਪੰਜਾਹ ਤੀਹ ਤਿੰਨ ਸੌ ਸੱਠ
ਅਠਾਨਵੇਂ ਪੰਜ ਸੌ ਪੰਜਾਹ ਤੀਹ ਤਿੰਨ ਸੌ ਸੱਠ,
ਚੁਰਾਨਵੇਂ ਇੱਕ ਬਹੱਤਰ ਉਨਾਨਵੇਂ ਇੱਕ ਛਿਹੱਤਰ
ਚੁਰਾਨਵੇਂ ਇੱਕ ਸੌ ਬਹੱਤਰ ਉਨਾਨਵੇਂ ਇੱਕ
ਛਿਹੱਤਰ।
ਛਿਹੱਤਰ
ਛਿਹੱਤਰ, ਇਹ ਸਾਡੇ ਦੋਨਾਂ ਕਿਸਾਨ ਭਰਾਵਾਂ ਦੇ ਨੰਬਰ ਆ। ਕਿਸੇ ਨਾਲ ਵੀ ਸੰਪਰਕ ਕਰਕੇ ਤੁਸੀਂ ਸਾਡੇ ਪਿੰਡ ਆਓ, ਇਸ ਸੁਪਰ ਸੀਡਰ ਵਾਲੀਆਂ ਕਣਕਾਂ ਵੀ ਵੇਖੋ ਨਾਲ ਹੀ ਖੜੀਆਂ, ਤੇ ਇਹ ਜਿਹੜੀ ਸੋਧੀ ਹੋਈ ਮਸ਼ੀਨ ਜਟਕਾ ਸੁਪਰ ਸੀਡਰ ਆ ਇਹਦੀ ਬੀਜੀ ਹੋਈ ਕਣਕ ਵੀ ਵੇਖੋ ਤੇ ਤੁਹਾਡੇ ਕਿੰਨੇ ਪੈਸੇ ਬਚ ਸਕਦੇ ਆ ਆਉਂਦੇ ਸੀਜ਼ਨ, ਉਹਦਾ ਹਿਸਾਬ ਤੁਸੀਂ ਆਪ ਲਾ ਲਓ।
ਨਾਲ ਹੀ ਖੜੀਆਂ।
ਆਪਾਂ ਤੁਹਾਨੂੰ ਇਸੇ ਮਕਸਦ ਨਾਲ ਲਗਾਤਾਰ ਜਾਗਰੂਕ ਕਰਦੇ ਰਹੀਦਾ ਕਿ ਭਾਈ ਬਾਜ਼ਾਰ ਦੇ ਬਾਜ਼ਾਰ ਦੀ ਅੱਖ ਤੁਹਾਡੀ ਜੇਬ ਤੇ ਰਹਿੰਦੀ ਆ ਹਮੇਸ਼ਾ, ਤੇ ਸਾਡੀ ਜਿਹੜੀ ਮਸ਼ੀਨਾਂ ਦੇ ਕਰੇਜ ਵਾਲੀ ਮਾਨਸਿਕਤਾ ਉਹਦਾ ਫਾਇਦਾ ਉਠਾ ਕੇ ਉਹ ਸਾਡੀ ਲੁੱਟ ਕਰਦੇ ਆ। ਉਹ ਲੁੱਟ ਨਾ ਕਰਵਾਈਏ। ਇਹੋ ਜਿਹੇ ਜਿਹੜੇ ਸਾਥੀ ਆ ਇਹਨਾਂ ਨੇ ਕਿਤੋਂ ਸਿੱਖਿਆ ਤੇ ਇਹ ਮੈਨੂੰ ਪਤਾ ਲੱਗਿਆ, ਮੈਂ ਉਹ ਤੁਹਾਡੇ ਨਾਲ ਸਾਂਝਾ ਕਰਤਾ, ਤੁਸੀਂ ਵੀ ਇਹਨਾਂ ਤੋਂ ਸਿੱਖ ਲਓ। ਤੇ ਪੈਸਾ ਭਾਈ ਅਸੀਂ ਸਾਡੇ ਕੋਲੇ ਹਰਾਮ ਦਾ ਨਹੀਂ ਹੈਗਾ ਜਿਹੜਾ ਉਹੀ ਲੁਟਾਈ ਜਾਈਏ। ਸਾਡੇ ਖੂਨ ਪਸੀਨੇ ਦੀ ਮਿਹਨਤ ਹੈ ਤੇ ਉਹ ਸਾਡੇ ਬੱਚਿਆਂ ਦੇ ਕੰਮ ਆਉਣਾ ਚਾਹੀਦਾ, ਨਾ ਕਿ ਠੱਗਾਂ ਲੁਟੇਰਿਆਂ ਦੇ ਕੰਮ ਆਉਣਾ ਚਾਹੀਦਾ। ਜੇ ਰੋਟੋ ਸੀਡਰ ਤੇ ਵੀਹ ਹਜ਼ਾਰ ਰੁਪਇਆ ਖਰਚ ਕਰਕੇ ਅਸੀਂ ਸੁਪਰ ਸੀਡਰ ਤੋਂ ਵਧੀਆ ਕੰਮ ਲੈ ਲਿਆ ਤਾਂ ਫਿਰ ਸੁਪਰ ਸੀਡਰ ਤੇ ਉਹਨਾਂ ਨੇ ਕਿਹੜਾ ਸੋਨਾ ਲਾਤਾ।
ਹਾਂਜੀ, ਸੋਲਾਂ
ਵੀ ਜਿਹੜੀ ਉਹਦੀ ਕੀਮਤ ਦੋ ਲੱਖ ਤੀਹ ਹਜ਼ਾਰ।
ਸਾਡਾ ਮਕਸਦ ਤਾਂ ਗੁਰਪ੍ਰੀਤ ਜੀ ਸਾਡੀ ਫਸਲ ਵਧੀਆ ਹੋਣੀ ਚਾਹੀਦੀ ਹੈ।
ਬਿਲਕੁਲ, ਜੋ ਵੀ ਹੋਵੇ।
ਬੀਜਣ ਦਾ ਤਰੀਕਾ ਜੋ ਵੀ ਮਰਜ਼ੀ ਹੋਵੇ, ਜੋ ਸਸਤਾ ਪੈ
ਸੋ ਇਹ ਸਾਰੀਆਂ ਗੱਲਾਂ ਕਹਿੰਦੇ ਹੋਏ ਮੈਨੂੰ ਲੱਗਦਾ ਅਸੀਂ ਆਪਣੀ ਗੱਲ ਕੰਪਲੀਟ ਕੀਤੀ ਆ। ਜੇ ਤੁਹਾਨੂੰ ਇਹ ਗੱਲ ਠੀਕ ਲੱਗੀ ਆ ਤਾਂ ਇਹ ਗੱਲ ਪੱਲੇ ਬੰਨ੍ਹ ਲਓ। ਆਪਦੇ ਪਿੰਡ ਦੇ ਵਿੱਚ ਜੇ ਕੋਈ ਰੋਟੋ ਸੀਡਰ ਹੈਗੇ ਆ ਤਾਂ ਉਹਨਾਂ ਨੂੰ ਇਹਨਾਂ ਤੋਂ ਸਮਝ ਕੇ ਜਿਵੇਂ ਸਮਝਾਇਆ ਉਸ ਤਰੀਕੇ ਤਿਆਰ ਕਰ ਲਓ ਤੇ ਤੁਹਾਡਾ ਵੀਹ ਹਜ਼ਾਰ ਰੁਪਏ ਚ ਸੁਪਰ ਸੀਡਰ ਤੋਂ ਵੀ ਅਗਲਾ ਸੰਦ ਤਿਆਰ ਆ।
ਤਿਆਰ ਹੋ ਜਾਊਗਾ।
ਤਿਆਰ।
ਤੇ ਜੇ ਤੁਹਾਨੂੰ ਲੱਗੀ ਆ ਗੱਲ ਚੰਗੀ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ।
ਰੋਟਾਵੇਟਰ ਇਹਨੂੰ ਦੇਖੋ ਜੀ, ਜਿਹੜਾ ਹੈਗਾ ਇਹਨੂੰ ਝੋਨੇ ਵਾਸਤੇ ਹੀ ਵਰਤ ਸਕਦੇ, ਕੱਦੂ ਕਰਨ ਵਾਸਤੇ। ਉਹ ਜਿਹੜਾ ਕੱਲਾ ਸੁਪਰ ਸੀਡਰ ਕੱਲੀ ਕਣਕ ਹੀ ਬੀਜ ਬੀਜਦਾ ਉਹ ਸੁਪਰ ਸੀਡਰ, ਉਹਨੂੰ ਥੱਲੇ ਸਮਾਨ ਸਮੂਨ ਲਾਉਣਾ ਪਊਗਾ, ਇਹਨਾਂ ਮਤਲਬ ਸਭ ਕੁਛ, ਚਾਹੇ ਕੱਦੂ ਕਰੋ ਚਾਹੇ ਕੁਛ ਕਰੋ, ਨਾਲੇ ਸਾਰਾ ਕੰਮ ਇਹ ਕਰੇ, ਸਾਰਾ ਸਾਲ ਹੀ ਕੰਮ ਆਉਂਦਾ।
ਜੀ ਜੀ ਤਾਂ ਇਹ ਵੇਖੋ, ਇਹ ਉਦੋਂ ਵੀ ਜ਼ਬਰਦਸਤ ਪੁਆਇੰਟ ਹੈ। ਇਹ ਤੋਂ ਤੁਸੀਂ ਇਕੱਲਾ ਕਣਕ ਬੀਜਣ ਦਾ ਨਹੀਂ, ਸਾਰੇ ਕੰਮ ਲੈ ਸਕਦੇ ਹੋ।
ਹਾਂਜੀ,
ਜੇ ਤੋਂ ਰੋਟਾਵੇਟਰ ਦਾ ਕੰਮ ਲੈਣਾ ਤਾਂ ਰੋਟਾਵੇਟਰ ਦਾ ਲਓ, ਜੇ ਤੋਂ
ਪੱਠੇ ਬੀਜ ਪੱਠੇ ਬੀਜਣੇ ਮਗਰ ਬੀਜ
ਪੱਠੇ ਬੀਜੋ
ਪੱਠੇ ਬੀਜਣ ਦਾ ਕੰਮ ਲੈਣਾ ਪੱਠੇ ਬੀਜਣ ਦਾ ਲਓ, ਜੇ ਤੋਂ ਸੁਪਰ ਸੀਡਰ ਦਾ ਕੰਮ ਲੈਣਾ ਸੁਪਰ ਸੀਡਰ ਦਾ ਲਓ।
ਉਹ ਸੁਪਰ ਸਾਰੇ ਕੰਮ ਕਰਦਾ।
ਤਾਂ ਜਦੋਂ ਕਿਸਾਨ ਨੇ ਦਿਮਾਗ ਲਾਇਆ, ਕਹਿੰਦੇ ਜਦੋਂ ਜੱਟ ਨੇ ਦਿਮਾਗ ਲਾਇਆ ਤਾਂ ਉਹਨੇ ਘਰ ਦੇ ਵਿੱਚ ਖੜੀ ਮਸ਼ੀਨ ਤੋਂ ਹੀ ਤਿੰਨ ਚਾਰ ਕੰਮ ਲੈਣ ਦਾ ਸਿਸਟਮ ਕਰਤਾ।
ਜੁਗਾੜ ਬਣਾ ਲਿਆ। ਹਾਂਜੀ,
ਤੇ ਨਹੀਂ ਤਾਂ ਤੁਸੀਂ ਇੱਕ ਇੱਕ ਮਸ਼ੀਨ ਪਿੱਛੇ ਆਏ ਸਾਲ ਢੂਈ ਕਟਾਉਂਦੇ ਰਹਿੰਦੇ ਹੋ। ਭਰਾਵੋ, ਇਹ ਤੋਂ ਬਚ ਸਕਦੇ ਹੋ ਤੁਸੀਂ, ਬਚੋ। ਜੇ ਵੀਡੀਓ ਲੱਗੀ ਆ ਚੰਗੀ, ਇਹਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਅੱਜ ਲਈ ਇੰਨਾ ਹੀ। ਤੁਸੀਂ ਦਿੱਤਾ ਟਾਈਮ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।